ਤੁਹਾਡੇ ਵਾਸਤੇ ਰੂਮ ਖਾਲੀ ਹੈ, ਬੈਠ ਕੇ ਆਪਦਾ ਉੱਥੇ ਵੇਟ ਕਰੋ, ਆਰਾਮ ਦੇ ਨਾਲ ਬੈਠੋ। ਉੱਥੇ ਜਾ ਕੇ ਏਸੀ ਲੱਗਿਆ ਹੋਇਆ ਸੀ ਬਕਾਇਦਾ। ਉੱਥੇ ਸਾਨੂੰ ਵਧੀਆ ਬਿਸਲਰੀ ਪਾਣੀ ਪਹੁੰਚਿਆ, ਵਧੀਆ ਚਾਹ ਮਿਲੀ, ਵਧੀਆ। ਸਾਡੇ ਬਾਰ ਦੇ ਪ੍ਰਧਾਨ ਜੀ, ਸਮੁੱਚੀ ਟੀਮ ਸਾਡੀ ਬਾਰ ਦੇ ਵਿੱਚ ਪਹੁੰਚੇ, ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਮੁੱਖ ਮਹਿਮਾਨ।
ਸਰ, ਮੈਂ ਸਭ ਤੋਂ ਪਹਿਲਾਂ ਤੁਹਾਡਾ thanks ਕਰਨਾ ਚਾਹੁੰਦੀ ਹਾਂ, ਅੱਜ ਤੁਸੀਂ ਲੈਕਚਰ ਕੀਤਾ ਤੇ ਮੈਡਮ ਦਾ ਬਹੁਤ ਬਹੁਤ thank you, ਬਹੁਤ ਵੈਲਿਊਏਬਲ ਲੈਕਚਰ ਸੀ ਤੁਹਾਡਾ। ਮੈਮ, ਅਸੀਂ ਐਕਸਪੈਕਟ ਕਰਦੇ ਕਿ ਐਵੇਂ ਲੈਕਚਰ ਅਸੀਂ ਤੁਹਾਡੇ ਤੋਂ ਹੋਰ ਵੀ ਸੁਣੀਏ।
ਹਰਗੋਬਿੰਦ ਬੱਗਾ ਜੀ, Senior Deputy Advocate General, Punjab and Haryana High Court, Secretary, Bar Council Punjab and Haryana, Chandigarh, ਉਹਨਾਂ ਦੇ ਨਾਲ ਡਾਕਟਰ ਨੀਲਮ ਬੱਤਰਾ ਜੀ, ਜਿਨ੍ਹਾਂ ਨੇ ਅੱਜ ਸਾਨੂੰ ਵਕੀਲ ਭਾਈਚਾਰੇ ਨੂੰ ਜਿਹੜੀਆਂ IPC, CrPC ਤੇ ਐਵੀਡੈਂਸ ਐਕਟ ਦੀਆਂ ਧਾਰਾਵਾਂ ਬਾਰੇ ਪੂਰੀ ਜਾਣਕਾਰੀ ਦਿੱਤੀ ਆ।
ਕਲੇਮ ਪੈਂਡਿੰਗ ਨੇ, ਉਹ ਕਲੀਅਰ ਕੀਤੇ ਜਾਣ। ਅੱਜ ਬੜੀ ਮੈਂ ਤੁਹਾਨੂੰ ਖੁਸ਼ੀ ਨਾਲ ਇਹ ਗੱਲ ਦੱਸਣੀ ਚਾਹੁੰਦਾ ਤੇ ਪ੍ਰਧਾਨ ਜੀ ਨੂੰ ਬੇਨਤੀ ਵੀ ਕਰ ਰਿਹਾ, ਜਿੱਥੇ ਜਿੱਥੇ ਅਸੀਂ ਫੰਕਸ਼ਨ ਕਰ ਰਹੇ ਹਾਂ, ਆਲਮੋਸਟ ਪੂਰਾ ਸੰਗਰੂਰ ਜ਼ਿਲ੍ਹਾ ਕਵਰ ਹੋ ਚੁੱਕਿਆ ਹੈ, ਬਠਿੰਡਾ ਜ਼ਿਲ੍ਹਾ ਕਵਰ ਹੋ ਗਿਆ। ਉੱਥੇ ਜਿੰਨੇ ਵੀ ਮੈਡੀਕਲ ਪੈਂਡਿੰਗ ਪਏ ਸੀਗੇ ਕਲੇਮ, ਜਿੰਨੇ ਵੀ ਡੈਥ ਕਲੇਮ ਪੈਂਡਿੰਗ ਪਏ ਸੀ, ਸਾਰੇ ਕਲੀਅਰ ਕਰਤੇ। ਪ੍ਰਧਾਨ ਜੀ, ਤੁਹਾਨੂੰ ਵੀ ਬੇਨਤੀ ਹੈ, ਜੇ ਆਪਣੀ ਬਾਰ ਦਾ ਕੋਈ ਵੀ ਮੈਡੀਕਲ ਕਲੇਮ, ਕੋਈ ਵੀ ਡੈਥ ਕਲੇਮ ਆਪਣਾ ਪੈਂਡਿੰਗ ਪਿਆਗਾ, ਉਹ ਸਾਨੂੰ ਲਿਸਟ ਬਣਾ ਕੇ ਦਿਓ, ਅਸੀਂ ਉਹ ਚੀਜ਼ ਨੂੰ ਕਲੀਅਰ ਕਰਾਂਗੇ। ਅੱਜ ਤੋਂ ਪਹਿਲਾਂ ਕਹਿਣਾ ਤਾਂ ਨਹੀਂ ਸੀ ਚਾਹੁੰਦਾ, ਪਰ ਆਪਣਾ ਮਾਹੌਲ ਦੇਖ ਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਰਿਵਾਜ ਹੁੰਦਾ ਸੀ ਹਾਈ ਕੋਰਟ ਦੇ ਜੱਜਾਂ ਨੂੰ ਸਨਮਾਨਿਤ ਕਰਨ ਦਾ, ਲੱਖਾਂ ਰੁਪਏ ਉਹਦੇ ਤੇ ਲੱਗ ਜਾਂਦੇ ਸੀ, ਡਾਇਰੀ 35 ਲੱਖ ਦੀਆਂ ਡਾਇਰੀਆਂ ਵੰਡਦੀਆਂ ਸੀ, ਇਸ ਉਹਨਾਂ ਦੀ ਸੋਚ ਸੀ। ਪਰ ਸਾਡੀ ਸੋਚ ਕੀ ਹੈ ਕਿ ਜਿਹੜੇ ਸਾਡੇ ਜਿੱਥੋਂ ਸਾਡਾ ਸਿਸਟਮ ਚੱਲਦਾ, ਜਿਹੜੀ ਸਾਡੀ ਜਾਨ ਹੈ, ਸਾਡੇ ਸੀਨੀਅਰ ਐਡਵੋਕੇਟਸ ਜਿਨ੍ਹਾਂ ਨੇ ਆਪਣੇ ਕੀਮਤੀ 30-30, 40-40 ਸਾਲ ਸਾਡੀ ਬਾਰ ਨੂੰ ਦਿੱਤੇ ਨੇ, ਅਸੀਂ ਅੱਜ ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ।
ਅਸੀਂ ਅੱਜ ਆਪਦੇ ਯੰਗ ਐਡਵੋਕੇਟਸ ਦੇ ਲਈ ਸੈਮੀਨਾਰ ਦੇ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਸੱਦੇ ਨੂੰ ਮੰਨਦੇ ਹੋਏ ਨਿਊ ਲਾਜ਼ ਦੇ ਉੱਤੇ ਸਾਰੀਆਂ ਬਾਰਾਂ ਦੇ ਵਿੱਚ ਜਾ ਕੇ ਇਹੋ ਜਿਹੇ ਸੈਮੀਨਾਰ ਕਰ ਰਹੇ ਹਾਂ, ਤਾਂ ਕਿ ਜਿਹੜੇ ਸਾਡੇ ਯੰਗਸਟਰ ਨੇ ਉਹਨਾਂ ਨੂੰ ਅਸੀਂ ਉਤਸ਼ਾਹਿਤ ਕਰ ਸਕੀਏ ਤੇ ਉਹ ਹੋਰ ਵੀ ਅੱਗੇ ਵਧੀਆ ਤਰੀਕੇ ਦੇ ਨਾਲ ਆਪਣਾ ਕੰਮਕਾਰ ਕਰ ਸਕਣ। ਤੀਜੀ ਗੱਲ, ਜਿਹੜੀ ਸਭ ਤੋਂ ਜ਼ਰੂਰੀ ਗੱਲ ਸੀ, ਉਹ ਅਸੀਂ ਸ਼ੁਰੂ ਕੀਤੀ ਹੈ ਕਿ ਆਪ ਖੁਦ ਅਸੀਂ ਸਾਡੀਆਂ ਥੱਲੇ ਵਾਲੀਆਂ ਬਾਰਾਂ, ਜਿਨ੍ਹਾਂ ਦਾ ਜਿਹੜੇ ਸਾਡਾ ਨੀਂਹ ਨੇ, ਉਹਨਾਂ ਨੂੰ ਪੁੱਛ ਰਹੇ ਹਾਂ ਕਿ ਤੁਹਾਡੀਆਂ ਕੀ ਜ਼ਰੂਰਤਾਂ ਨੇ, ਤੁਹਾਨੂੰ ਕੀ ਫੈਸਿਲਿਟੀਜ਼ ਚਾਹੀਦੀਆਂ ਨੇ, ਤੁਹਾਡੇ ਵੱਲ ਕੀ ਲੋੜ ਹੈ। ਤਾਂ ਮੇਰੀ ਪ੍ਰਧਾਨ ਜੀ ਨਾਲ ਗੱਲ ਹੋਈ ਸੀ, ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਲਾਇਬ੍ਰੇਰੀ ਲਈ ਇੱਕ ਏਸੀ ਚਾਹੀਦਾ ਹੈ ਤੇ ਇੱਕ ਵਾਟਰ ਕੂਲਰ ਚਾਹੀਦਾ ਹੈ। ਇਹਨਾਂ ਦੀ ਗੱਲ ਨੂੰ ਮੰਨਦੇ ਹੋਏ ਇੱਕ ਏਸੀ ਤਾਂ ਮੈਂ ਅੱਜ ਹੀ ਨਾਲ ਲੈ ਕੇ ਆਇਆਗਾ, ਵਾਟਰ ਕੂਲਰ ਵੀ ਥੋੜੇ ਜਿਹੇ ਦਿਨਾਂ ਦੇ ਵਿੱਚ ਛੇਤੀ ਹੀ ਤੁਹਾਡੇ ਤੱਕ ਅਸੀਂ ਪਹੁੰਚਦਾ ਕਰ ਦਾਂਗੇ। ਤੇ ਮੈਂ ਧੰਨਵਾਦ ਕਰਨਾ ਚਾਹਣਾ ਸਾਡੇ ਅਸ਼ੋਕ ਸਿੰਗਲਾ ਜੀ ਦਾ। ਜਦੋਂ ਸਿੰਗਲਾ ਹੀ ਕਹਿਤਾ, ਫਜ਼ੂਲ ਖਰਚੀ ਤੇ ਤਾਂ ਲਗਾਮ ਉਹਦੀ ਲੱਗ। ਜਿੰਨਾ ਫਜ਼ੂਲ ਖਰਚ ਚੱਲ ਰਿਹਾ ਸੀ, ਸਾਰੇ ਤੇ ਲਗਾਮ ਲਾ ਕੇ ਇੱਕ ਚਾਹ ਦਾ ਕੱਪ ਵੀ ਹੈ ਜਿਹੜਾ ਫਜ਼ੂਲ ਖਰਚੀ 'ਚ ਨਹੀਂ ਜਾਂਦਾ। ਪਰ ਦੂਜੇ ਪਾਸੇ ਉਹਨਾਂ ਦਾ ਵੱਡਾ ਦਿਲ ਦੇਖੋ, ਜਦੋਂ ਮੈਂ ਕਿਹਾ, ਕਹਿੰਦੇ ਜਿੰਨੇ ਸਾਡੇ ਭਰਾ ਥੱਲੇ ਡਿਸਟ੍ਰਿਕਟ ਬਾਰਾਂ 'ਚ ਬੈਠੇ ਨੇ, ਉਹਨਾਂ ਤੋਂ ਪੁੱਛ ਕੇ ਆਓ, ਜੋ ਵੀ ਉਹਨਾਂ ਦੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਜੋ ਉਹਨਾਂ ਦੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਪੂਰਾ ਕਰਾਂਗੇ। ਇਸ ਲਈ ਪ੍ਰਧਾਨ ਜੀ, ਮੈਂ ਸਾਡੇ ਚੇਅਰਮੈਨ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਮੈਂ ਹੁਣ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਕੋਈ ਵੀ ਮੁਸ਼ਕਲ ਸਾਡੀ ਬਾਰ ਦੀ ਹੈਗੀ ਆ, ਸਾਡੇ ਨੌਜਵਾਨਾਂ ਦੀ ਹੈਗੀ ਆ, ਸਾਡੀਆਂ ਭੈਣਾਂ ਦੀ ਹੈਗੀ ਆ, ਸਾਨੂੰ ਦੱਸਣ, ਅਸੀਂ ਉਹ ਪੂਰੀਆਂ ਕਰਾਂਗੇ। ਬਾਰ ਕੌਂਸਲ ਦੇ ਨਵੀਂ ਗੱਲ ਕਿ ਦੱਸਣੀ ਚਾਹਣਾ, ਬਾਰ ਕੌਂਸਲ ਦੇ ਵਿੱਚ 7-8 ਰੂਮਸ ਬਣੇ ਹੋਏ ਨੇ। ਪਹਿਲਾਂ ਜਦੋਂ ਬੜੇ ਮਤਲਬ ਉਲਾਂਭੇ ਆਉਂਦੇ ਸੀ ਕਿ ਜਦੋਂ ਜਾਂਦੇ ਆ ਜੀ ਰੂਮ ਬੁੱਕ ਰਹਿੰਦਾ, ਰੂਮ ਬੁੱਕ ਰਹਿੰਦਾ। ਕੀ ਹੁੰਦਾ ਸੀ, ਇੱਕ ਇੱਕ ਮੈਂਬਰ ਮੰਨ ਲੈਂਦਾ ਸੀ ਦੂਜਾ। ਅੱਜ ਜਦੋਂ ਦਾ ਤੁਹਾਡਾ ਭਰਾ ਸੈਕਟਰੀ ਬਣਿਆ ਹੈ, 15 ਜਨਵਰੀ ਤੋਂ ਬਾਅਦ, ਚਾਹੇ ਬਾਰ ਮੈਂ ਖੁਦ ਕਮਰਾ ਲੈਣਾ ਹੋਵੇ, ਚਾਹੇ ਬਾਰ ਕੌਂਸਲ ਦੇ ਚੇਅਰਮੈਨ ਨੇ ਕਮਰਾ ਲੈਣਾ ਹੋਵੇ, ਚਾਹੇ ਬਾਰ ਕੌਂਸਲ ਦੇ ਮੈਂਬਰ ਨੇ ਲੈਣਾ ਹੋਵੇ, ਚਾਹੇ ਕਿਸੇ ਯੰਗ ਐਡਵੋਕੇਟ ਨੇ ਲੈਣਾ ਹੋਵੇ, ਜੋ ਕਮਰੇ ਦੀ ਕੀਮਤ ਹੈਗੀ ਹੈ, ਉਹਨੂੰ ਉਹ ਪੇ ਕਰਨੀ ਪੈਂਦੀ ਹੈ। ਉਦੋਂ ਤੋਂ ਬਾਅਦ ਤੁਸੀਂ ਦੇਖ ਲਓ, ਜੇ ਕਿਸੇ ਨੇ ਜਾਣਾ, ਫੋਨ ਕਰੋਗੇ, ਤੁਹਾਡੇ ਫੋਨ ਤੇ ਹੀ ਕਮਰੇ ਬੁੱਕ ਹੋਣਗੇ, ਤੁਸੀਂ ਰਹੋਗੇ।
ਅੱਜ ਸਾਡੀ ਇਸ ਬਾਰ ਦੇ ਵਿੱਚ ਸਾਡੇ ਚੇਅਰਮੈਨ ਅਸ਼ੋਕ ਸਿੰਗਲਾ ਜੀ ਦੀ ਰਹਿਨੁਮਾਈ ਦੇ ਥੱਲੇ ਅਸੀਂ ਇੱਕ ਲੀਗਲ ਸੈਮੀਨਾਰ ਕਰਵਾਇਆ ਗਾ, ਜਿਹਦੇ ਵਿੱਚ ਡਾਕਟਰ ਨੀਲਮ ਬੱਤਰਾ ਜੀ ਨੇ ਜਿਹੜੇ ਸਾਡੇ ਨਿਊ ਲਾਜ਼ ਆਏ ਨੇ ਉਹਨਾਂ ਦਾ ਤੇ ਦੂਸਰੇ ਲਾਜ਼ ਦੇ ਵਿੱਚ ਕੀ ਡਿਫਰੈਂਸ ਹੈ, ਕੀ ਚੀਜ਼ਾਂ ਨਵੀਆਂ ਐਡ ਹੋਈਆਂ ਨੇ ਸਾਡੇ ਯੰਗਸਟਰਾਂ ਵਾਸਤੇ ਤੇ ਸਾਡੇ ਸੀਨੀਅਰ ਮੈਂਬਰਸ ਦੇ ਲਈ, ਇਹ ਸੈਮੀਨਾਰ ਇਹਨਾਂ ਨੂੰ ਮਤਲਬ ਨਵੀਆਂ ਉਹ ਚੀਜ਼ਾਂ ਨੂੰ ਦਿਖਾਉਣ ਦੇ ਲਈ ਇਹ ਕੀਤਾ ਗਾ। ਇਹ ਸੈਮੀਨਾਰ ਅਸੀਂ ਆਲਮੋਸਟ ਸਾਰੇ ਪੰਜਾਬ ਵਿੱਚ ਸ਼ੁਰੂ ਕੀਤੇ ਹੋਏ ਨੇ। ਸੰਗਰੂਰ ਜ਼ਿਲ੍ਹੇ ਦਾ ਇਹ ਲਾਸਟ ਸੀਗਾ, ਬਾਕੀ ਸਾਰੇ ਕਿਤੇ ਹੋ ਚੁੱਕੇ ਨੇ। ਇੱਥੇ ਅਸੀਂ ਪ੍ਰਧਾਨ ਜੀ ਤੋਂ ਪੁੱਛਿਆ ਸੀ ਕਿ ਸਾਡੀ ਇਸ ਬਾਰ ਦੀ ਕੀ ਡਿਮਾਂਡਸ ਨੇ, ਕੀ ਸਾਨੂੰ ਲੋੜੀਦੀ ਹੈ। ਉਹਨਾਂ ਵਿੱਚ ਇਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ ਇੱਕ ਵਾਟਰ ਕੂਲਰ ਤੇ ਇੱਕ ਏਸੀ ਚਾਹੀਦਾ ਹੈ। ਅੱਜ ਅਸੀਂ ਬਾਰ ਕੌਂਸਲ ਵੱਲੋਂ ਏਸੀ ਵੀ ਲੈ ਕੇ ਆਏ ਹਾਂ। ਪਲੱਸ ਇਹ ਜਿਹੇ ਜਿਹੜੇ ਸੈਮੀਨਾਰ ਨੇ, ਇਹਨਾਂ ਨਾਲ ਜਿਹੜੇ ਸਾਡੇ ਯੰਗਸਟਰ ਨੇ ਉਹਨਾਂ ਦਾ ਮਨੋਬਲ ਵੀ ਵੱਧਦਾ ਹੈ, ਉਹਨਾਂ ਨੂੰ ਗਿਆਨ ਵੀ ਮਿਲਦਾ। ਪਲੱਸ ਸਾਡੇ ਸੀਨੀਅਰਸ ਨੇ, ਇਹ ਸਾਡੇ ਮਾਰਗਦਰਸ਼ਕ ਨੇ, ਇਹਨਾਂ ਨੇ 20 20 30 30 ਸਾਲ ਸਾਡੀ ਬਾਰ ਕੌਂਸਲ ਨੂੰ ਦਿੱਤੇ ਨੇ। ਉਹਨਾਂ ਮੈਂਬਰਸ ਨੂੰ ਵੀ ਅਸੀਂ ਅੱਜ ਬਾਰ ਕੌਂਸਲ ਵੱਲੋਂ ਸਨਮਾਨਿਤ ਕੀਤਾ।